ਅਠਾਰਵੀਂ ਲੋਕ ਸਭਾ ਦਾ ਪਹਿਲਾ ਇਜਲਾਸ ਚੱਲ ਰਿਹਾ ਹੈ ਤੇ ਨਵੇਂ ਚੁਣੇ ਗਏ ਮੈਂਬਰ ਜਿਹੜੇ ਆ ਉਹ ਸਹੁੰ ਚੁੱਕ ਰਹੇ ਆ। ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਕਿ ਨਹੀਂ? ਪੰਜਾਬ ਦੇ ਲੋਕ ਸਭਾ ਮੈਂਬਰਾਂ ਨੇ ਅੱਜ ਸਹੁੰ ਚੁੱਕਣੀ ਹੈ। ਤੇਰਾਂ ਚੋਂ ਬਾਰਾਂ ਮੈਂਬਰ ਜਿਹੜੇ ਆ ਉਹ ਦਿੱਲੀ ਪਹੁੰਚ ਚੁੱਕੇ ਆ, ਗੈਰ ਹਾਜ਼ਰ ਨੇ ਅੰਮ੍ਰਿਤਪਾਲ। ਅੰਮ੍ਰਿਤਪਾਲ ਦੇ ਸਹੁੰ ਚੁੱਕਣ ਨੂੰ ਲੈ ਕੇ ਸਸਪੈਂਸ ਲਗਾਤਾਰ ਬਰਕਰਾਰ ਹੈ ਕਿ ਆਖਿਰਕਾਰ ਵਾਪਰਨਾ ਕੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੰਮ੍ਰਿਤਪਾਲ ਅੱਜ ਸਹੁੰ ਨਹੀਂ ਚੁੱਕਣਗੇ। ਸੁਭਾਵਿਕ ਜਿਹੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀ ਰਿਹਾਈ ਦੇ ਲਈ ਕੋਈ ਚਾਰਾ ਨਹੀਂ ਕੀਤਾ ਗਿਆ। ਪੰਜਾਬ ਸਰਕਾਰ ਨੇ ਐਨ ਐਸ ਏ ਹਟਾਉਣ ਦੀ ਥਾਂ ਤੇ ਵਧਾ ਦਿੱਤਾ। ਅਸਥਾਈ ਰਿਹਾਈ ਦੀ ਮੰਗ ਜਿਹੜੀ ਅੰਮ੍ਰਿਤਪਾਲ ਦੇ ਵਕੀਲਾਂ ਵੱਲੋਂ ਕੀਤੀ ਗਈ ਸੀ ਉਸ ਨੂੰ ਵੀ ਠੁਕਰਾ ਦਿੱਤਾ, ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ। ਅੱਜ ਲੋਕ ਸਭਾ ਦੇ ਲਈ ਪੰਜਾਬ ਦੇ ਚੁਣੇ ਗਏ ਤੇਰਾਂ ਮੈਂਬਰ ਨੇਗੇ, ਤੇਰਾਂ ਚੋਂ ਬਾਰਾਂ ਮੈਂਬਰਾਂ ਨੇ ਅੱਜ ਸਹੁੰ ਚੁੱਕਣੀ ਹੈ। ਪੰਜਾਬ ਦੇ ਮੈਂਬਰਾਂ ਦੀ ਵਾਰੀ ਅੱਜ ਆਉਣੀ ਹੈ। ਕੱਲ੍ਹ ਬਾਕੀ ਸੂਬੇ ਗੁਜਰਾਤ, ਹਿਮਾਚਲ, ਕਰਨਾਟਕਾ, ਕੇਰਲਾ, ਦਿੱਲੀ ਆਦਿ, ਚੰਡੀਗੜ੍ਹ ਤੋਂ ਸਹੁੰ ਜਿਹੜੀ ਆ ਉਹ ਚੁੱਕੀ ਗਈ ਹੈ ਤੇ ਅੱਜ ਸਹੁੰ ਚੁੱਕੀ ਜਾਣੀ ਸੀ ਪੰਜਾਬ ਦੇ ਮੈਂਬਰਾਂ ਵੱਲੋਂ। ਪੰਜਾਬ ਦੇ ਬਾਰਾਂ ਮੈਂਬਰ ਉੱਥੇ ਪਹੁੰਚ ਗਏ ਨੇ, ਜਿਨ੍ਹਾਂ ਦੇ ਵਿੱਚ ਸਾਰਿਆਂ ਦੇ ਨਾਂ ਨੇ ਬਾਰਾਂ। ਅੰਮ੍ਰਿਤਪਾਲ ਨੂੰ ਮਾਈਨਸ ਕਰ ਦਈਏ, ਅੰਮ੍ਰਿਤਸਰ ਤੋਂ ਗੁਰਜੀਤ ਔਜਲਾ, ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਫਰੀਦਕੋਟ ਤੋਂ ਸਰਬਜੀਤ ਸਿੰਘ, ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਜਲੰਧਰ ਤੋਂ ਚਰਨਜੀਤ ਸਿੰਘ ਚੰਨੀ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ, ਬੀਬਾ ਹਰਸਿਮਰਤ ਕੌਰ ਬਾਦਲ, ਬਠਿੰਡੇ ਤੋਂ, ਲੁਧਿਆਣੇ ਤੋਂ ਰਾਜਾ ਵੜਿੰਗ, ਇਹ ਸਾਰੇ ਜਣੇ ਪਹੁੰਚ ਗਏ ਨੇ। ਰਾਜਕੁਮਾਰ ਚੱਬੇਵਾਲ, ਮੀਤ ਹੇਅਰ ਤੇ ਮਾਲਵਿੰਦਰ ਕੰਗ, ਇਹ ਸਾਰੇ ਜਿਹੜੇ ਆ ਪਹੁੰਚ ਗਏ। ਡਾਕਟਰ ਅਮਰ ਸਿੰਘ, ਇਹ ਸਾਰੇ ਪਹੁੰਚ ਗਏ। ਸਿਰਫ ਇੱਕੋ ਬੰਦਾ ਨਹੀਂ ਪਹੁੰਚਿਆ, ਉਹ ਹੈ ਅੰਮ੍ਰਿਤਪਾਲ। ਅੰਮ੍ਰਿਤਪਾਲ ਦੀ ਰਿਹਾਈ ਨਹੀਂ ਹੋਣੀ, ਇਹ ਤੈਅ ਹੈ। ਅੰਮ੍ਰਿਤਪਾਲ ਅੱਜ ਸਹੁੰ ਨਹੀਂ ਚੁੱਕ ਸਕਦੇ, ਪਰ ਉਹ ਸਹੁੰ ਚੁੱਕ ਸਕਦੇ ਆ। ਇੱਦਾਂ ਨਹੀਂ ਹੈ ਕਿ ਉਹ ਅੱਜ ਨਹੀਂ ਸਹੁੰ ਚੁੱਕੀ ਤਾਂ ਉਹ ਕਦੇ ਵੀ ਸਹੁੰ ਨਹੀਂ ਚੁੱਕ ਸਕਦੇ। ਉਹ ਪੰਦਰਾਂ ਦਿਨ ਬਾਅਦ ਚ, ਮਹੀਨਾ ਬਾਅਦ ਚ, ਦੋ ਮਹੀਨੇ ਬਾਅਦ ਚ ਵੀ ਸਹੁੰ ਚੁੱਕ ਸਕਦੇ ਆ। ਉਹ ਸਪੀਕਰ ਦੇ ਚੈਂਬਰ 'ਚ ਸਹੁੰ ਚੁੱਕ ਸਕਦੇ ਆ। ਜੇਕਰ ਲੋਕ ਸਭਾ ਦਾ ਇਜਲਾਸ ਚੱਲ ਰਿਹਾ ਹੋਵੇ ਤਾਂ ਉਸ ਸਮੇਂ ਉਹ ਸਹੁੰ ਚੁੱਕ ਸਕਦੇ ਆ। ਦੇਖੋ, ਇਹ ਤਕਨੀਕੀ ਕਾਰਨ ਨੇ। ਅੰਮ੍ਰਿਤਪਾਲ ਦੇ ਵੱਲੋਂ ਜਾਣਬੁੱਝ ਕੇ ਸਹੁੰ ਨਹੀਂ ਚੁੱਕੀ ਜਾ ਰਹੀ, ਇੱਦਾਂ ਨਹੀਂ ਹੈ। ਉਹ ਜਿਹੜਾ ਆ ਪ੍ਰਿਜ਼ਨ 'ਚ ਨੇਗੇ, ਉਹ ਜਿਹੜੇ ਕੈਦ 'ਚ ਨੇ, ਹਿਰਾਸਤ 'ਚ ਨੇਗੇ, ਅਤੇ ਜੇਕਰ ਸਰਕਾਰ ਚਾਹੁੰਦੀ ਸਹੁੰ ਚੁਕਾ ਸਕਦੀ ਸੀ। ਸਰਕਾਰ ਨੂੰ ਚਾਹੀਦਾ ਸੀ ਕਿ ਅੰਮ੍ਰਿਤਪਾਲ ਨੂੰ ਅਸਥਾਈ ਤੌਰ ਦੇ ਉੱਤੇ ਰਿਹਾ ਕਰ ਦਿੰਦੀ। ਘੱਟੋ ਘੱਟ ਮੈਂ ਤਾਂ ਇਹ ਮੰਨਦਾ ਕਿ ਉਹਨਾਂ ਤੇ ਜਿਹੜਾ ਲੱਗਿਆ ਹੋਇਆ ਐਨ ਐਸ ਏ ਹੈ ਉਹਨੂੰ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਉਹਦਾ ਕੋਈ ਹੁਣ ਤੁਕ ਨਹੀਂ ਬਣਦਾ। ਕਾਨੂੰਨੀ ਤੌਰ ਤੇ ਵੀ ਉਹਦਾ ਕੋਈ ਤੁਕ ਨਹੀਂ ਬਣਦਾ। ਤੀਜੀ ਵਾਰ ਉਹਦੇ ਵਿੱਚ ਬਹੁਤ ਕਾਨੂੰਨੀ ਪੇਚੀਦਗੀਆਂ ਨੇ, ਕਿਸ ਆਧਾਰ ਤੇ ਲਾਇਆ, ਕੀ ਰਿਪੋਰਟ ਸੀ, ਕੀ ਸੀ ਸਾਰਾ ਕੁਛ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਦਈ ਦੇ ਵੱਲੋਂ ਨਹੀਂ ਦਿੱਤੀਆਂ ਗਈਆਂ ਮੁਲਜ਼ਮ ਪੱਖ ਨੂੰ। ਇਹ ਸਾਰੀਆਂ ਕਾਰਵਾਈਆਂ ਨੇ, ਨਾ ਹੀ ਕੋਈ ਅਜਿਹੀ ਚੀਜ਼ ਅਦਾਲਤ 'ਚ ਰੱਖੀ ਗਈ ਹੈ।
ਮਸਲਾ ਇਹ ਖੜਾ ਹੋ ਜਾਂਦਾ ਹੈ ਕਿ ਅੰਮ੍ਰਿਤਪਾਲ ਕੱਲ੍ਹ ਦੇ ਕਈ ਟੀਵੀ ਚੈਨਲ ਚਲਾਈ ਜਾਂਦੇ ਆ, ਕਈ ਸਾਡੇ ਪੱਤਰਕਾਰ ਭਰਾ ਚਲਾਈ ਜਾਂਦੇ ਕਿ ਅੰਮ੍ਰਿਤਪਾਲ ਅੱਜ ਬਾਹਰ ਆਉਣਗੇ, ਕਿਵੇਂ ਆਉਣਗੇ? ਹਾਲੇ ਤੱਕ ਤਾਂ ਕੋਈ ਇੱਦਾਂ ਦਾ ਇੰਟੀਮੇਸ਼ਨ ਨਹੀਂ। ਪੰਜਾਬ ਸਰਕਾਰ ਦੇ ਅੰਦਰ ਖਾਤੇ ਜੇ ਕੁਝ ਕਰ ਲਿਆ ਹੋਵੇ ਤਾਂ ਕੀ ਕਹਿਣਾ ਭਾਈ, ਉਹਨਾਂ ਕੋਲੇ ਸੂਚਨਾਵਾਂ ਦੀ ਜਿਹੜੀ ਹੈ ਉਹ ਜ਼ਿਆਦਾ ਹੁੰਦੀਆਂ ਸਾਡੇ ਨਾਲੋਂ, ਤਾਂ ਇਹ ਚੀਜ਼ ਹੋ ਸਕਦੀ ਹੈ। ਪਰ ਫਿਲਹਾਲ ਅੰਮ੍ਰਿਤਪਾਲ ਬਾਹਰ ਨਹੀਂ ਆ ਰਹੇ। ਉਹ ਕਦੋਂ ਬਾਹਰ ਆਉਂਦੇ ਆ, ਇਹਦੇ ਉੱਤੇ ਤਾਂ ਜਿਹੜਾ ਪ੍ਰਸ਼ਨ ਚਿੰਨ੍ਹ ਹਮੇਸ਼ਾ ਬਰਕਰਾਰ ਰਹਿਣਾ ਹੈ। ਪਰ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਨੂੰ ਅੰਮ੍ਰਿਤਪਾਲ ਤੇ ਲਾਇਆ ਗਿਆ ਐਨ ਐਸ ਏ ਹਟਾਉਣਾ ਚਾਹੀਦਾ ਸੀ। ਉਹਨਾਂ ਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ, ਉਸ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੇਣੀਆਂ ਚਾਹੀਦੀਆਂ ਸੀ। ਪਰ ਹਾਂ, ਜਿਹੜੇ ਉਹਨਾਂ ਦੇ ਬਾਕੀ ਮੁਕੱਦਮੇ ਕਾਇਮ ਕੀਤੇ ਗਏ ਹੈ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਸੀ। ਜੇ ਉਹਨਾਂ 'ਚ ਅੰਮ੍ਰਿਤਪਾਲ ਲੋੜੀਂਦੇ ਸੀ ਤਾਂ ਸਧਾਰਨ ਗ੍ਰਿਫਤਾਰੀ ਜਿਹੜੀ ਉਹਨਾਂ ਦੀ ਉਹਨਾਂ ਮੁਕੱਦਮਿਆਂ 'ਚ ਬਣਦੀ ਹੈ, ਉਹ ਕਰ ਲੈਣੀ ਚਾਹੀਦੀ ਸੀ। ਐਨ ਐਸ ਏ ਨੂੰ ਵਧਾਉਣਾ, ਫਿਰ ਉਹਦੇ 'ਚ ਅਸਥਾਈ ਛੂਟ ਨਾ ਦੇਣਾ, ਇਹ ਪੰਜਾਬ ਸਰਕਾਰ ਦੇ ਕਿਰਦਾਰ ਨੂੰ ਮਸ਼ਕੂਕ ਕਰਦਾ ਹੈ। ਪੰਜਾਬ ਸਰਦਾਰ ਦੇ ਸਰਕਾਰ ਨੂੰ ਇਸ ਦੇ ਉੱਤੇ ਵਿਚਾਰ ਕਰਨਾ ਚਾਹੀਦਾ ਹੈ ਕਿ ਉਹਨਾਂ ਨੂੰ ਲਗਭਗ ਸੱਤ ਅੱਠ ਲੱਖ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ। ਹੁਣ ਤਾਂ ਚਲੋ ਸਾਰਿਆਂ ਨੇ ਚੁਣ ਲਿਆ, ਖਡੂਰ ਸਾਹਿਬ ਦੇ ਹਰ ਬੰਦੇ ਨੇ ਚੁਣ ਲਿਆ ਵੋਟਰ, ਉਹ ਹੁਣ ਸਾਰਿਆਂ ਦੇ, ਚਾਹੇ ਵੋਟਰ ਹੈ ਕੋਈ ਚਾਹੇ ਨਹੀਂ, ਉਹਨਾਂ ਦੇ ਲੋਕ ਨੁਮਾਇੰਦੇ ਨੇ, ਤੇ ਇਸ ਕਰਕੇ ਉਹਨਾਂ ਨੂੰ ਆਪਣੀ ਕਾਰਵਾਈ ਕਰਨ ਦੇਣੀ ਚਾਹੀਦੀ ਹੈ। ਫੇਲ ਹੁੰਦੇ ਆ, ਪਾਸ ਹੁੰਦੇ ਆ, ਸਮਾਂ ਦੱਸ ਦੂਗਾ। ਅਗਲੀ ਵਾਰ ਵੋਟਾਂ ਫੇਰ ਆ ਜਾਣਗੀਆਂ, ਲੋਕ ਆਪਣਾ ਫੈਸਲਾ ਫਿਰ ਸੁਣਾ ਦੇਣਗੇ। ਪਰ ਪੰਜਾਬ ਸਰਕਾਰ ਇਸ ਵੇਲੇ ਇਸ ਮਾਮਲੇ ਦੇ ਵਿੱਚ ਦੁਚਿੱਤੀ 'ਚ ਵੀ ਹੈ ਅਤੇ ਆਪ ਹੁਰਦਗੀਆਂ ਵੀ ਕਰਦੀ ਵਿਖਾਈ ਦਿੰਦੀ ਹੈ। ਆਉਂਦੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਕਦੋਂ ਸਹੁੰ ਚੁੱਕਦੇ ਆ ਤੇ ਸਸਪੈਂਸ ਬਰਕਰਾਰ ਰਹਿਣਾ ਹੈ। ਕੀ ਉਹਨਾਂ ਨੂੰ ਸਹੁੰ ਚੁੱਕਣ ਦਿੱਤੀ ਜਾਂਦੀ ਹੈ, ਕੀ ਉਹਨਾਂ ਨੂੰ ਬਾਹਰ ਲਿਆਂਦਾ ਜਾਂਦਾ ਹੈ, ਕੀ ਉਹ ਇਸ ਮਾਮਲੇ ਦੇ ਵਿੱਚ ਮਾਨਯੋਗ, ਦੇਖੋ ਇਹ ਵੀ ਗੱਲ ਹੁੰਦੀ ਹੈ ਨਾ ਕਿ ਮਾਹੌਲਬੰਦੀ ਕਰਨ ਦੀ, ਅੰਮ੍ਰਿਤਪਾਲ ਵਾਲਾ ਪੱਖ ਵੀ ਕੋਈ ਘੱਟ ਨਹੀਂ। ਤੁਹਾਨੂੰ ਪੰਜਾਬ ਸਰਕਾਰ ਨੇ ਹਾਲੇ ਤੱਕ ਕੋਈ ਹਾਂ ਨਾ ਨਹੀਂ ਕੀਤੀ। ਤੁਸੀਂ ਮਾਨਯੋਗ ਹਾਈ ਕੋਰਟ ਵੀ ਨਹੀਂ ਗਏ, ਤੁਸੀਂ ਮਾਨਯੋਗ ਸੁਪਰੀਮ ਕੋਰਟ ਵੀ ਨਹੀਂ ਗਏ, ਤੁਹਾਨੂੰ ਜਾਣਾ ਚਾਹੀਦਾ ਸੀ। ਜੇਕਰ ਤੁਸੀਂ ਮੁੱਖ ਧਾਰਾ 'ਚ ਪਹੁੰਚ ਹੀ ਗਏ ਹੋ, ਅੰਮ੍ਰਿਤਪਾਲ ਹੁਣੀ ਕਹਿੰਦੇ ਆ ਕਿ ਸੰਵਿਧਾਨ ਨੂੰ ਓਨਾ ਕੁ ਮੰਨ ਲਓ ਜਿੰਨਾ ਕੁ ਆਪਣੇ ਕੰਮ ਆਉਂਦਾ ਹੈ, ਘੱਟੋ ਘੱਟ ਉਹਨਾਂ ਦਾ ਤਾਂ ਫਾਇਦਾ ਲੈ ਲੈਂਦੇ। ਸੁਪਰੀਮ ਕੋਰਟ ਤਾਂ ਜਾਂਦੇ, ਸੁਪਰੀਮ ਕੋਰਟ 'ਚ ਤਾਂ ਗੱਲ ਕਰਦੇ ਵੀ ਸਾਡੇ ਤੇ ਗਲਤ ਤਰੀਕੇ ਨਾਲ ਤੀਜੀ ਵਾਰ ਐਨ ਐਸ ਏ ਪ੍ਰਵੋਕ ਕੀਤਾ ਗਿਆ ਹੈ, ਇਸ ਨੂੰ ਹਟਾਇਆ ਜਾਵੇ, ਸਾਨੂੰ ਸਹੁੰ ਚੁੱਕਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਕੁਝ ਨਹੀਂ ਕੀਤਾ। ਮੈਨੂੰ ਲੱਗਦਾ ਇੰਝ ਹੈ ਕਿ ਦੋਵੇਂ ਧਿਰਾਂ ਮਾਮਲੇ ਨੂੰ ਉਲਝਾਉਣ ਦੀ ਜ਼ਿਆਦਾ ਕੋਸ਼ਿਸ਼ ਦੇ ਵਿੱਚ ਨੇ, ਨਾ ਕਿ ਸੁਲਝਾਉਣ ਦੀ।